ਗਰ ਮੇਰੀ ਪਾਰਟੀ ਵੱਲੋਂ ਕਿਵੇਂ ਲਾ ਰਹੇ ਕਿ ਮੇਰੇ ਕੰਮ ਹੋਏ ਆ। ਅ ਦੇਖੋ ਜੀ ਇੱਕ ਵਾਕਈ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਮੈਨੂੰ ਲੋਕ ਸਭਾ ਦਾ ਇੰਚਾਰਜ ਬਣਾ ਦੇਣਾ। ਸੋ ਇੱਕ ਨੌ ਵਿਧਾਨ ਸਭਾ ਹਲਕਿਆਂ ਦੀ ਮੈਨੂੰ ਜ਼ਿੰਮੇਰੀ ਦਿੱਤੀ ਗਈ ਸੀ। ਸੋ ਇਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਮੈਨੂੰ ਅਪਾਇੰਟ ਕੀਤਾ ਗਿਆ ਸੀ ਪੰਜਾਬ ਐਗਰੋ ਚੇਅਰਮੈਨ ਪੰਜਾਬ ਐਗਰੋ ਫੂਡ ਕ੍ਰੈਂਚ। ਸੋ ਮੈਂ ਉਹਦੀ ਜ਼ਿੰਮੇਵਾਰੀ ਅਜੇ ਪਰਸੋਂ ਹੀ ਆਪਣੀ ਇੰਚਾਰਜ ਸੰਭਾਲਿਆ ਕਿਉਂਕਿ ਪਿੱਛੇ ਹੜਾ ਨਹੀਂ ਮਾਰ ਕਰਕੇ ਮੈਂ ਥੋੜਾ ਕੰਮ ਡਿਲੇਟ ਕਰਤਾ ਸੀਗਾ। ਸੋ ਹੁਣ ਮੈਂ ਉਹ ਜ਼ਿੰਮੇਰੀ ਲੈਣ ਤੋਂ ਬਾਅਦ ਤੇ ਮੈਂ ਮੇਰੀ ਹੁਣ ਅੱ ਦੇਸ਼ਾਂ ਨਰੇਸ਼ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਤਾਂ ਉਹਦੇ ਸਰਵੇ ਕਰਾਓ ਉਹਦੀਆਂ ਗਰਦੌਰੀਆਂ ਕਰਾਓ ਤੇ ਸਰਕਾਰ ਤੱਕ ਨੁਕਸਾਨ ਦੇ ਜਿਹੜੇ ਆ ਉਹ ਰਿਪੋਰਟਾਂ ਤਿਆਰ ਕਰਕੇ ਭੇਜੋ ਭਾਵੇਂ ਉਹ ਕਿਸੇ ਘਰਾਂ ਦਾ ਨੁਕਸਾਨ ਆ ਜਾਂ ਪਾਲਿਆਂ ਦੀ ਛੱਤਾਂ ਦਾ ਜਾਂ ਕਿਸੇ ਫਸਲ ਦਾ ਉਹਦੇ ਵਾਸਤੇ ਬੜੇ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਜਿਹੜੀ ਕੰਮ ਕਰ ਰਹੀ ਆ ਔਰ ਬਹੁਤ ਜਲਦੀ ਲੋਕਾਂ ਨੂੰ ਕੁਛ ਨਾ ਕੁਛ ਉਹਦੇ ਰੀਲੀਫ ਮਿਲਣੇ ਸ਼ੁਰੂ ਹੋ ਜਾਣੇ ਕਿ ਮੇਰੇ ਕੰਮ ਕਿਸਾਨਾਂ ਵੱਲੋਂ ਕੀ ਮਿਲੇਗਾ ਮੈਂ ਤਾਂ ਕਿਸਾਨਾਂ ਲਈ ਆ ਹੋਰ ਲੋਕਾਂ ਲਈ ਕੀ ਮੇਰੇ ਕੰਮ ਤੇ ਕਿਸਾਨਾਂ ਦੇ ਜੀ ਫਸਲਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ ਮੈ ਦੂਰ ਵਿਲੇ ਹੋ ਗਏ ਆ ਮਿਸਤਰੀ ਵਿਲੇ ਹੋ ਗਏ ਪਿੰਡਾਂ ਚ ਜਿਨ੍ਹਾਂ ਕੋ ਅੱਜ ਰਾਸ਼ਨ ਤੱਕ ਦੀ ਵੀ ਕਈਆਂ ਨੂੰ ਪ੍ਰੋਬਲਮ ਆ ਰਹੀ ਹੈ ਹਰ ਚੀਜ਼ ਨੂੰ ਹਰ ਐਂਗਲ ਤੋਂ ਦੇਖਿਆ ਜਾ ਰਿਹਾ ਕਿਸੇ ਵੀ ਪੁਆਇੰਟ ਨੂੰ ਛੱਡਿਆ ਨਹੀਂ ਜਾ ਰਿਹਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਇਹ ਰਿਪੋਰਟ ਜਿਹੜੀ ਇੱਥੋਂ ਬਣ ਕੇ ਜਾਊਗੀ ਉਹਦੇ ਉੱਤੇ ਵਰਕਿੰਗ ਹੋ ਰਹੀ ਆ ਔਰ ਉਹਦੇ ਉੱਤੇ ਕੰਮ ਹੋਊਗਾ ਉਹਦੇ ਹਿਸਾਬ ਨਾਲ ਪੈਸਾ ਵੰਡਿਆ ਜਾਊ ਸਰਕਾਰ ਵੱਲੋਂ ਸਰਕਾਰ ਬਹੁਤ ਮਤ ਕਰ ਰਹੀ ਆ ਅਰੇ ਅਮਵਾਜਾ ਸ਼ੁਰੂ ਹੋ ਜੁਨੱਲਾ ਕੋਈ ਜਿਹੜੇ ਨੇ ਇਹ ਵੇਖੋ ਜੀ ਵਿਦਨ 2 ਵੀਕਸ ਮੇਰੇ ਖਾ ਅੱਠ ਦਿਨ ਚ 60 ਕੋ ਰਿਪੋਰਟ ਮੰਗੀ ਗਈ ਆ 7 ਤੋਂ 8 ਦਿਨ ਚ ਕੰਪਲੀਟ ਹੋ ਜਾਉ ਵਰਕ ਉਸ ਤੋਂ ਬਾਅਦ 2 ਹਫਤੇ ਬਾਅਦ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਾਫੀ ਕੁਝ ਪੋਜ਼ਿਟਿਵ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਾ ਜਿਹੜਾ ਸੈਂਟਰ ਸਰਕਾਰ ਨੂੰ ਫੰਡ ਮਿਲਿਆ 1600 ਕਰੋੜ ਰੁਪਏ 1600 ਕਰੋੜ ਲੋਕੀ ਖੁਸ਼ ਆ ਜਿਵੇਂ ਕਿ ਸਾਲਾਂ ਨੂੰ ਮਿਲ ਰਹੇ ਨੇ ਦੇਖੋ ਜੀ ਉਹ ਤਾਂ ਇੱਕ ਕੋਚਾ ਮਜ਼ਾਕ ਸੀਗਾ ਪੰਜਾਬ ਦੇ ਨਾਲ ਤੁਸੀਂ ਦੇਖੋ ਵੀ ਪੰਜਾਬ ਅੱਧਾ ਤਾਂ ਟੁੱਟ ਗਿਆ ਔਰ 1600 ਕਰੋੜ ਰੁਪਏ ਦੇ ਕੇ ਮੋਦੀ ਸਾਹਿਬ ਨੇ ਆਪਣਾ ਪੱਲਾ ਛਾੜ ਲਿਆ ਸ ਖਿਲਾਫ ਕੇਂਦਰ ਦੀਆਂ ਪਾਲিসੀਆਂ ਰਹੀਆਂ ਹਨ ਔਰ ਪੰਜਾਬ ਸਰਕਾਰ ਨੂੰ ਹਮੇਸ਼ਾ ਹਰਾਸ ਕਰ ਰਹੀ ਹੈ ਕੇਂਦਰ ਸਰਕਾਰ ਔਰ ਇਸ ਤਰ੍ਹਾਂ ਕਰਕੇ ਇਹ ਕੰਮ ਨਹੀਂ ਚੱਲਣੇ ਕਿਉਂਕਿ ਇਹਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਬੇਸ਼ੱਕ ਹਿਮਾਚਲ ਦੇ ਉੱਤੋਂ ਰੁੱੜ ਰੁੱੜ ਕੇ ਸਾਰਾ ਇਹ ਰੇਤ ਆ ਗਿਆ ਔਰ ਇਹਦੇ ਵਿੱਚ ਮਾਈਨਿੰਗ ਤੇ ਉਹ ਸਾਰੇ ਕੁਝ ਉਹਨਾਂ ਪਾਲিসੀਆਂ ਦੇਖੋ ਬੜੀ ਅੱਛੀ ਜਿਸ ਦਾ ਕੇਸ ਉਸकी ਰੇਤ ਇਹੋ ਜਿਹੀਆਂ ਪਾਲਸੀਆਂ ਬੜੀਆਂ ਕਲੀਅਰ ਲੈ ਕੇ ਆ ਰਹੇ ਹਨ ਮਾਨ ਸਾਹਿਬ ਬਹੁਤ ਕੁਇਕ ਡਿਸੀਜਨ ਲੈਂਦੇ ਆ ਜਦੋਂ ਵੀ ਕੋਈ ਉਹਨਾਂ ਨੂੰ ਚੀਜ਼ ਲੱਗੇ ਵੀ ਠੀਕ ਆ ਤਾਂ ਉਹ ਬਹੁਤ ਜਿਆਦਾ ਲੰਬਾ ਨਹੀਂ ਸੋਚਦੇ ਨਾਲ ਦੀ ਨਾਲ ਉਹਨੇ ਅਗਲੇ ਦਿਨ ਡਿਸੀਜਨ ਲੈ ਕੇ ਦੱਸਦਾ ਸੀ ਕਿ ਆ ਵੀ ਇਹਨੂੰ ਪਾਲਿਸੀ ਨੂੰ ਲਾਗੂ ਕਰੋ ਮਾਨਸ ਜਿਹੜਾ ਮੈਸ ਕਿ ਤਾਂ ਫੈਸਲਾ ਕੀਤਾ ਕਿ ਇਸ ਤਰ੍ਹਾਂ ਨਾਲ ਮਿੱਟੀ ਆ ਕਿਸਤਾਨਗਰੋਂ ਮਿੱਟੀ ਕਿਸੇ ਕੰਮ ਦੀ ਰੇਟ ਜਿਹੜੇ ਕੰਮ ਨਹੀਂ ਰੋ ਰਿਪੀ ਕਿ ਮਿਲਿਆ ਜੁਰੇ ਦੇਖੋ ਇਹ ਜਿਹੜੇ ਇਹ ਦੇਖੋ ਇਹ ਜਿਹੜੀ ਹੁਣ ਹੜ ਦੀ ਸੇਲਟ ਜਾਂ ਜਿਹੜੀ ਪਿੱਛੇ ਪੱਸੀ ਮਿੱਟੀ ਆ ਜਿਹੜੀ ਕਿ ਹੁਣ ਰੇਤਾ ਸਮੇਤ ਮਿਕਸ ਹੋ ਕੇ ਆਈ ਆ ਇਹ ਇੱਕ ਵਾਰੀ ਉੱਪਰ ਪਰ ਲੇਅਰ ਬਣੀ ਆ ਐਕਚੁਅਲੀ ਤਾਂ ਰੇਤਾ ਜਿਹੜੀ ਆ ਉਹ ਤਾਂ ਆਉਂਦੀ ਆ ਉੱਤੋਂ ਪਹਾੜਾ ਤੋਂ ਆਉਂਦੀ ਰਹੂਗੀ ਉਹ ਪਾਲਿਸੀ ਬਣਦੀ ਗੱਲ ਆ ਤੁਸੀਂ ਅੱਜ ਕੱਲ੍ਹ ਜਾਂ ਥੋੜੇ ਦਿਨਾਂ ਦੀ ਗੱਲ ਨਾ ਕਰੋ ਉਹ ਕੱਲਾਂ ਕੋਈ ਖਾਸ ਨਹੀਂ ਹੈਗੀ ਆ ਠੀਕ ਠੀਕ ਹੈ ਜੀ